ਕਹਿੰਦੇ ਨੇ ਇੱਕ ਨਾ ਜੱਟਾਂ ਦੇ ਮੁੰਡੇ ਨੇ ਪਾ ਲਈ ਦੁਕਾਨ। ਹੁਣ ਉਹਦਾ ਸੁਭਾਅ ਜੱਟਾਂ ਵਾਲਾ। ਇੱਧਰ ਕੰਮ ਪਿਆ ਕਿਸੇ ਯਾਰ ਬੇਲੀ ਨੂੰ, ਆਈਂ ਵੀਰੇ, ਦੁਕਾਨ ਨੂੰ ਮਾਰਿਆ ਕਰੇ ਜਿੰਦਰਾ ਤੇ ਕੰਮ ਚੱਲ ਜਾ ਕਰੇ। ਰਿਸ਼ਤੇਦਾਰੀ 'ਚ ਕਿਸੇ ਦਾ ਬਿੱਲੀ ਕੰਨ ਵੀ ਤੱਤਾ ਹੋਇਆ ਤੇ ਆਈਂ ਵੀਰੇ ਭੱਜ ਕੇ। ਹੁਣ ਦੁਕਾਨ ਨੂੰ ਮਾਰਿਆ ਜਿੰਦਰਾ ਤੇ ਭੱਜ ਗਿਆ। ਕਿਸੇ ਨੂੰ ਕੋਈ ਛੋਟਾ ਜਿਹਾ ਕੰਮ ਪਿਆ, ਮੇਰੇ ਨਾਲ ਚੱਲੀਂ, ਚਲੋ ਜੀ। ਦੁਕਾਨ ਨੂੰ ਮਾਰਿਆ ਜਿੰਦਰਾ ਤੇ ਤੁਰ ਪਿਆ। ਹੁਣ ਬਿਨਾਂ ਖੋਲ੍ਹੇ ਦੁਕਾਨ ਨਾ ਚੱਲੀ, ਦੁਕਾਨ ਨਾ ਚੱਲੀ ਤੇ ਪੈਸਾ ਨਾ ਆਇਆ, ਪੈਸਾ ਨਾ ਆਇਆ ਤੇ ਜਿਨ੍ਹਾਂ ਦੇ ਕੰਮ ਧੰਦੇ ਜਾਂਦਾ ਸੀ ਉਹ ਸਭ ਛੱਡ ਗਏ ਹੌਲੀ ਹੌਲੀ। ਬੜਾ ਉਦਾਸ ਰਹਿਣ ਲੱਗਾ। ਫਿਰ ਉਹਦਾ ਯਾਰ ਸੀ ਇੱਕ ਬਾਣੀਆ, ਉਹ ਬਾਣੀਏ ਕੋਲ ਗਿਆ, ਆਂਹਦਾ, ਯਾਰ ਮੇਰਾ ਕੰਮ ਨਹੀਂ ਚੱਲਦਾ ਤੇ ਰਿਸ਼ਤੇਦਾਰ ਵੀ ਸਾਰੇ ਛੱਡ ਗਏ ਨੇ, ਵੀ ਤੂੰ ਬਾਣੀਆ ਬੰਦਾ, ਤੂੰ ਕੋਈ ਸਲਾਹ ਦੇ। ਉਹ ਕਹਿੰਦਾ ਵੀ ਤੈਨੂੰ ਸਲਾਹ ਤਾਂ ਦੇ ਦੂੰਗਾ, ਤੈਨੂੰ ਇੱਕ ਤਾਂ ਥੋੜ੍ਹਾ ਚਿਰ ਇੰਤਜ਼ਾਰ ਕਰਨਾ ਪਊਗਾ, ਇੱਕ ਫਿਰ ਮੇਰੀ ਸਲਾਹ ਤੇ ਤੈਨੂੰ ਪੂਰਾ ਚੱਲਣਾ ਪਊਗਾ। ਆਂਹਦਾ ਜੀ ਦੱਸੋ। ਆਂਹਦਾ ਤੂੰ ਐਂ ਕਰ, ਛੇ ਮਹੀਨੇ ਕੁਛ ਨਹੀਂ ਕਰਨਾ, ਸਿਰਫ ਦੁਕਾਨ ਖੋਲ੍ਹਣੀ ਹੈ ਤੇ ਕੋਈ ਸੱਦੇ ਤਾਂ ਜਵਾਬ ਦੇ ਦੀਂ ਵੀ ਮੇਰੇ ਕੋਲ ਟਾਈਮ ਨਹੀਂ, ਤੇ ਟੈਨਸ਼ਨ ਨਾ ਲਈਂ ਛੇ ਮਹੀਨੇ। ਆਂਹਦਾ ਚੱਲ ਠੀਕ ਹੈ ਜੀ। ਉਹਨੇ ਇਦਾਂ ਹੀ ਕੀਤਾ, ਛੇ ਮਹੀਨੇ ਉਹਨੇ ਨਾ ਜਚਾ ਕੇ ਕੰਮ ਕੀਤਾ। ਜਿਹੜੇ ਉਹਦੇ ਰਿਸ਼ਤੇਦਾਰ, ਦੋਸਤ, ਮਿੱਤਰ ਸਾਰੇ ਸੀ ਨਾ, ਨਾਰਾਜ਼ ਹੋ ਗਏ। ਹੁਣ ਛੇ ਮਹੀਨਿਆਂ ਬਾਅਦ ਨਾ ਉਹ ਚੰਗੀ ਕਮਾਈ ਕਰ ਗਿਆ। ਬੰਦਾ ਥੋੜ੍ਹੇ ਚਿਰਾਂ 'ਚ ਨਾ ਮਿਹਨਤ ਕਰਕੇ ਉਹ ਲੱਖਪਤੀ, ਕਰੋੜਪਤੀ ਤਾਈਂ ਅੱਪੜ ਗਿਆ ਆਪਦੀ ਮਿਹਨਤ ਨਾਲ। ਤੇ ਫੇਰ ਕੀ ਹੋਇਆ ਵੀ ਜਿਹੜੇ ਉਹ ਦੋਸਤ, ਮਿੱਤਰ, ਰਿਸ਼ਤੇਦਾਰ ਸਾਰੇ ਸੀ ਨਾ, ਉਹ ਫਿਰ ਉਹਦੇ ਕੋਲ ਵਾਪਸ ਮੁੜ ਆਏ। ਹੁਣ ਉਹਨੂੰ ਕੋਈ ਨਾਲ ਜਾਣ ਲਈ ਵੀ ਨਹੀਂ ਕਹਿੰਦਾ ਸੀਗਾ, ਪਰ ਸਾਰੇ ਸਲਾਹ ਉਹਦੇ ਤੋਂ ਲੈਂਦੇ ਸੀਗੇ। ਤੇ ਇੱਕ ਦਿਨ ਉਹਨੂੰ ਉਹ ਬਾਣੀਆ ਆ ਗਿਆ ਉਹਦੀ ਦੁਕਾਨ ਤੇ, ਆਂਹਦਾ ਕਿਵੇਂ ਆ, ਕੰਮ ਚੱਲਿਆ? ਆਂਹਦਾ ਜੀ ਕੰਮ ਤਾਂ ਹੁਣ ਤਾਂ ਬਹੁਤ ਵਧੀਆ। ਤੇ ਆਂਹਦਾ ਰਿਸ਼ਤੇਦਾਰ? ਕਹਿੰਦਾ ਰਿਸ਼ਤੇਦਾਰ ਵੀ ਸਾਰੇ ਮੁੜ ਆਏ ਨੇ। ਪਰ ਆਂਹਦਾ ਵੀ ਬਾਣੀਏ ਨੂੰ ਆਂਹਦਾ ਵੀ ਇਹ ਹੋਇਆ ਕਿਵੇਂ ਆ? ਉਹ ਕਹਿੰਦਾ ਵੀ ਇਹ ਦੋਸਤ, ਮਿੱਤਰ, ਰਿਸ਼ਤੇਦਾਰ ਇਹ ਸਭ ਨਾ ਪੈਸੇ ਦੇ ਹੁੰਦੇ ਨੇ। ਜੇ ਤੁਹਾਡੇ ਕੋਲ ਪੈਸਾ ਹੈ ਤੇ ਤੁਸੀਂ ਇਹਨਾਂ ਨੂੰ ਪਰੇ ਵੀ ਸੁੱਟੀ ਜਾਓਗੇ ਨਾ, ਤਾਂ ਵੀ ਤੁਹਾਡੇ ਉੱਤੇ ਚੜ੍ਹਨਗੇ। ਜੇ ਤੁਹਾਡੇ ਕੋਲ ਪੈਸਾ ਨਹੀਂ ਹੈ ਤੇ ਜਿਹੜੇ ਤੁਹਾਡੇ ਸਕੇ ਨੇ ਨਾ, ਉਹ ਵੀ ਤੁਹਾਡੇ ਤੋਂ ਮੂੰਹ ਮੋੜ ਜਾਣਗੇ।